Pathankot ਦੇ ਪਿੰਡ ਫੰਗਤੋਲੀ ਵਿਖੇ 48 ਘੰਟਿਆਂ ਵਿੱਚ ਦੂਜੀ ਵਾਰ ਸ਼ੱਕੀ ਦੇਖੇ ਗਏ ਹਨ। ਪਿੰਡ ਦੇ ਇੱਕ ਘਰ ਵਿੱਚ ਦੀਵਾਰ ਟੱਪ ਕੇ ਇੱਕ ਸ਼ਖਸ ਦੇ ਘਰ ਤਿੰਨ ਸ਼ੱਕੀ ਦਾਖਲ ਹੋਏ ਹਨ। ਇਹਨਾਂ ਨੇ ਉਸ ਵਿੱਚੋਂ ਰੋਟੀ ਦੀ ਮੰਗ ਕੀਤੀ ਹੈ, ਪਰ ਪਰਿਵਾਰ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਮੰਗਲਵਾਰ ਬੁੱਧਵਾਰ ਦੀ ਦੇਰ ਸ਼ਾਮ ਇਸ ਪਿੰਡ ਵਿੱਚ ਸੱਤ ਸ਼ੱਕੀ ਦੇਖੇ ਗਏ ਹਨ। ਇਸ ਕਰਕੇ ਇਲਾਕਿਆਂ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਇਸ ਬਾਰੇ ਵਧੇਰੀ ਜਾਣਕਾਰੀ ਦਿੰਦੇ ਹੋਏ ਪਰਿਵਾਰ ਨੇ ਦੱਸਿਆ ਹੈ ਕਿ ਉਹਨਾਂ ਦੇ ਘਰ ਰਾਤ ਸਮੇਂ ਕਰੀਬ ਤਿੰਨ ਲੋਕ ਕੰਧ ਟੱਪ ਕੇ ਅੰਦਰ ਆ ਗਏ। ਉਹ ਘਰ ਦੇ ਅੰਦਰ ਆ ਕੇ ਦਰਵਾਜ਼ਾ ਖੜਕਾਉਣ ਲੱਗ ਪਏ, ਪਰ ਉਹਨਾਂ ਨੇ ਕਮਰੇ ਦਾ ਦਰਵਾਜ਼ਾ ਨਹੀਂ ਖੋਲ੍ਹਿਆ। ਕੁਝ ਸਮੇਂ ਬਾਅਦ ਉਹ ਵਾਪਸ ਚਲੇ ਗਏ, ਜਿਸ ਤੋਂ ਬਾਅਦ ਇਸ ਗੱਲ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ ਹੈ। ਖਬਰ ਦੇ ਫੈਸਲੇ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। Pathankot ਦੇ ਪਿੰਡ ਫੰਗਤੋਲੀ ਵਿਖੇ 48 ਘੰਟਿਆਂ ਵਿੱਚ ਦੂਜੀ ਵਾਰ ਸ਼ੱਕੀ ਦੇਖੇ ਗਏ ਹਨ। ਪਿੰਡ ਦੇ ਇੱਕ ਘਰ ਵਿੱਚ ਦੀਵਾਰ ਟੱਪ ਕੇ ਇੱਕ ਸ਼ਖਸ ਦੇ ਘਰ ਤਿੰਨ ਸ਼ੱਕੀ ਦਾਖਲ ਹੋਏ ਹਨ। ਇਹਨਾਂ ਨੇ ਉਸ ਵਿੱਚੋਂ ਰੋਟੀ ਦੀ ਮੰਗ ਕੀਤੀ ਹੈ, ਪਰ ਪਰਿਵਾਰ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਮੰਗਲਵਾਰ ਬੁੱਧਵਾਰ ਦੀ ਦੇਰ ਸ਼ਾਮ ਇਸ ਪਿੰਡ ਵਿੱਚ ਸੱਤ ਸ਼ੱਕੀ ਦੇਖੇ ਗਏ ਹਨ। ਇਸ ਕਰਕੇ ਇਲਾਕਿਆਂ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਇਸ ਬਾਰੇ ਵਧੇਰੀ ਜਾਣਕਾਰੀ ਦਿੰਦੇ ਹੋਏ ਪਰਿਵਾਰ ਨੇ ਦੱਸਿਆ ਹੈ ਕਿ ਉਹਨਾਂ ਦੇ ਘਰ ਰਾਤ ਸਮੇਂ ਕਰੀਬ ਤਿੰਨ ਲੋਕ ਕੰਧ ਟੱਪ ਕੇ ਅੰਦਰ ਆ ਗਏ। ਉਹ ਘਰ ਦੇ ਅੰਦਰ ਆ ਕੇ ਦਰਵਾਜ਼ਾ ਖੜਕਾਉਣ ਲੱਗ ਪਏ, ਪਰ ਉਹਨਾਂ ਨੇ ਕਮਰੇ ਦਾ ਦਰਵਾਜ਼ਾ ਨਹੀਂ ਖੋਲ੍ਹਿਆ। ਕੁਝ ਸਮੇਂ ਬਾਅਦ ਉਹ ਵਾਪਸ ਚਲੇ ਗਏ, ਜਿਸ ਤੋਂ ਬਾਅਦ ਇਸ ਗੱਲ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ ਹੈ। ਖਬਰ ਦੇ ਫੈਸਲੇ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। Pathankot ਦੇ ਪਿੰਡ ਫੰਗਤੋਲੀ ਵਿਖੇ 48 ਘੰਟਿਆਂ ਵਿੱਚ ਦੂਜੀ ਵਾਰ ਸ਼ੱਕੀ ਦੇਖੇ ਗਏ ਹਨ। ਪਿੰਡ ਦੇ ਇੱਕ ਘਰ ਵਿੱਚ ਦੀਵਾਰ ਟੱਪ ਕੇ ਇੱਕ ਸ਼ਖਸ ਦੇ ਘਰ ਤਿੰਨ ਸ਼ੱਕੀ ਦਾਖਲ ਹੋਏ ਹਨ। ਇਹਨਾਂ ਨੇ ਉਸ ਵਿੱਚੋਂ ਰੋਟੀ ਦੀ ਮੰਗ ਕੀਤੀ ਹੈ, ਪਰ ਪਰਿਵਾਰ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਮੰਗਲਵਾਰ ਬੁੱਧਵਾਰ ਦੀ ਦੇਰ ਸ਼ਾਮ ਇਸ ਪਿੰਡ ਵਿੱਚ ਸੱਤ ਸ਼ੱਕੀ ਦੇਖੇ ਗਏ ਹਨ। ਇਸ ਕਰਕੇ ਇਲਾਕਿਆਂ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਇਸ ਬਾਰੇ ਵਧੇਰੀ ਜਾਣਕਾਰੀ ਦਿੰਦੇ ਹੋਏ ਪਰਿਵਾਰ ਨੇ ਦੱਸਿਆ ਹੈ ਕਿ ਉਹਨਾਂ ਦੇ ਘਰ ਰਾਤ ਸਮੇਂ ਕਰੀਬ ਤਿੰਨ ਲੋਕ ਕੰਧ ਟੱਪ ਕੇ ਅੰਦਰ ਆ ਗਏ। ਉਹ ਘਰ ਦੇ ਅੰਦਰ ਆ ਕੇ ਦਰਵਾਜ਼ਾ ਖੜਕਾਉਣ ਲੱਗ ਪਏ, ਪਰ ਉਹਨਾਂ ਨੇ ਕਮਰੇ ਦਾ ਦਰਵਾਜ਼ਾ ਨਹੀਂ ਖੋਲ੍ਹਿਆ। ਕੁਝ ਸਮੇਂ ਬਾਅਦ ਉਹ ਵਾਪਸ ਚਲੇ ਗਏ, ਜਿਸ ਤੋਂ ਬਾਅਦ ਇਸ ਗੱਲ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ ਹੈ। ਖਬਰ ਦੇ ਫੈਸਲੇ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। Pathankot ਦੇ ਪਿੰਡ ਫੰਗਤੋਲੀ ਵਿਖੇ 48 ਘੰਟਿਆਂ ਵਿੱਚ ਦੂਜੀ ਵਾਰ ਸ਼ੱਕੀ ਦੇਖੇ ਗਏ ਹਨ। ਪਿੰਡ ਦੇ ਇੱਕ ਘਰ ਵਿੱਚ ਦੀਵਾਰ ਟੱਪ ਕੇ ਇੱਕ ਸ਼ਖਸ ਦੇ ਘਰ ਤਿੰਨ ਸ਼ੱਕੀ ਦਾਖਲ ਹੋਏ ਹਨ। ਇਹਨਾਂ ਨੇ ਉਸ ਵਿੱਚੋਂ ਰੋਟੀ ਦੀ ਮੰਗ ਕੀਤੀ ਹੈ, ਪਰ ਪਰਿਵਾਰ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਮੰਗਲਵਾਰ ਬੁੱਧਵਾਰ ਦੀ ਦੇਰ ਸ਼ਾਮ ਇਸ ਪਿੰਡ ਵਿੱਚ ਸੱਤ ਸ਼ੱਕੀ ਦੇਖੇ ਗਏ ਹਨ। ਇਸ ਕਰਕੇ ਇਲਾਕਿਆਂ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਇਸ ਬਾਰੇ ਵਧੇਰੀ ਜਾਣਕਾਰੀ ਦਿੰਦੇ ਹੋਏ ਪਰਿਵਾਰ ਨੇ ਦੱਸਿਆ ਹੈ ਕਿ ਉਹਨਾਂ ਦੇ ਘਰ ਰਾਤ ਸਮੇਂ ਕਰੀਬ ਤਿੰਨ ਲੋਕ ਕੰਧ ਟੱਪ ਕੇ ਅੰਦਰ ਆ ਗਏ। ਉਹ ਘਰ ਦੇ ਅੰਦਰ ਆ ਕੇ ਦਰਵਾਜ਼ਾ ਖੜਕਾਉਣ ਲੱਗ ਪਏ, ਪਰ ਉਹਨਾਂ ਨੇ ਕਮਰੇ ਦਾ ਦਰਵਾਜ਼ਾ ਨਹੀਂ ਖੋਲ੍ਹਿਆ। ਕੁਝ ਸਮੇਂ ਬਾਅਦ ਉਹ ਵਾਪਸ ਚਲੇ ਗਏ, ਜਿਸ ਤੋਂ ਬਾਅਦ ਇਸ ਗੱਲ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ ਹੈ। ਖਬਰ ਦੇ ਫੈਸਲੇ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ।